ਸਤਿ ਸ਼੍ਰੀ ਅਕਾਲ ਸਟੂਡੈਂਟ, ਸਵਾਗਤ ਹੈ ਆਪ ਸਭ ਦਾ ਆਪਣੇ YouTube ਦੇ ਇਸ ਚੈਨਲ ਦੇ ਉੱਪਰ। ਤੇ ਤੁਸੀਂ ਦੇਖ ਪਾ ਰਹੇ ਹੋ ਜਿਹੜੀ website Department of School Education SSA Punjab ਦੇ ਉੱਪਰੋਂ ਐਜੂਕੇਸ਼ਨ ਰਿਕਰੂਟਮੈਂਟ ਬੋਰਡ, ਜਿਸ ਦੇ ਵਿੱਚ ਕਿ ਪੰਜਾਬ ਸਰਕਾਰ ਦੇ ਦੁਆਰਾ ਜੋ ਅਧਿਆਪਕਾਂ ਦੀਆਂ ਭਰਤੀਆਂ ਨਾਲ ਸੰਬੰਧਿਤ ਭਰਤੀਆਂ ਦਾ ਬੋਰਡ ਹੈ, ਉਸ ਦੀ ਵੈਬਸਾਈਟ ਜਿਹੜੀ ਆਪਾਂ ਖੋਲ੍ਹ ਕੇ ਬੈਠੇ ਹਾਂ। ਸੋ ਇਸ ਦੇ ਵਿੱਚ ਜਿਹੜੇ ਹਾਲ ਹੀ ਦੀ ਘੜੀ ਪਿਛਲੇ 2 ਦਿਨਾਂ ਦੇ ਵਿੱਚ ਜੋ ਹਲਚਲ ਹੋਈ ਹੈ EWS ਦੇ ਇੱਕ ਕੋਰਟ ਕੇਸ ਨੂੰ ਲੈ ਕੇ, ਸੋ ਉਸ ਸਾਰੇ ਦੇ ਸਾਰੇ ਆਪਾਂ ਸਿਸਟਮ ਨੂੰ ਜਿਹੜਾ ਉਹ ਇਸ ਵੀਡੀਓ ਦੇ ਵਿੱਚ ਸਮਝਾਂਗੇ। ਤੇ ਨਾਲ ਹੀ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ, ਜੇਕਰ ਤੁਸੀਂ ਵੀਡੀਓ ਤੇ ਆ ਗਏ ਹੋ ਤਾਂ ਤੁਹਾਨੂੰ ਦੱਸ ਦਈਏ ਕਿ ਇਸ ਵੀਡੀਓ ਦੇ ਵਿੱਚ ਆਪਾਂ ਜਿਹੜੀ ਗੱਲ ਆ ਉਹ ਕੀ ਕਰਾਂਗੇ। ਇੱਕ 6635 ਦੀ ਲਿਸਟਾਂ ਰੀਕਾਸਟ ਜੋ ਹੋਈਆਂ ਨੇ ਤੇ ਇੱਕ 3704 ਭਰਤੀ ਨੂੰ ਲੈ ਕੇ। ਜਿਹੜੀ 5994 ਦੇ ਲਈ ਗੱਲਬਾਤ ਹੈ ਉਹ ਆਪਾਂ ਇੱਕ ਅਲੱਗ ਵੀਡੀਓ ਦੇ ਵਿੱਚ ਕਰਾਂਗੇ, ਕਿਉਂਕਿ ਉਹ ਇੱਕ ਔਨਗੋਇੰਗ ਪ੍ਰੋਸੈਸ ਦੀ ਭਰਤੀ ਹੈ ਤੇ 6635 ਤੇ 3704 ਜਿਹੜੀ ਭਰਤੀ ਹੈ ਉਹ ਇੱਕ ਪੁਰਾਣੀ ਭਰਤੀ ਹੈ। ਸੋ ਇਸ ਵੀਡੀਓ ਦੇ ਵਿੱਚ ਅਸੀਂ 6635 ਤੇ 3704 ਦੇ ਬਾਰੇ ਜਿਹੜੀ ਉਹ ਗੱਲ ਕਰਾਂਗੇ। ਸੋ ਜੇ ਤੁਸੀਂ ਚੈਨਲ ਤੇ ਨਵੇਂ ਹੋ, ਸੋ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਨੂੰ ਜਿਹੜਾ ਹੈ ਉਹ ਆਰਾਮ ਨਾਲ ਸਾਰੀ ਦੀ ਸਾਰੀ ਤੁਸੀਂ ਦੇਖਿਓ, ਤਾਂ ਕਿ ਜਿੰਨੀ ਵੀ ਗੱਲਬਾਤ ਹੈ ਉਹ ਆਪਣੇ ਸਾਰਿਆਂ ਦੇ ਸਮਝ ਦੇ ਵਿੱਚ ਆ ਸਕੇ। ਸੋ ਦੋਸਤੋ, ਜਿਹੜੀ ਇਸ ਦੇ ਵਿੱਚ ਆਪਾਂ ਪਹਿਲੀ ਗੱਲ ਕਰਦੇ ਹਾਂ ਕਿ 7 ਫਰਵਰੀ ਦੇ ਉੱਪਰ ਜਿਹੜੇ ਨੋਟਿਸ ਨੇ ਉਹ ਇੱਕ 3704 ਭਰਤੀ ਜਿਹੜੀ ਕਿ 2020 ਦੇ ਵਿੱਚ ਨਿਕਲਦੀ ਹੈ, 2021 ਦੇ ਵਿੱਚ ਪੂਰੀ ਹੁੰਦੀ ਹੈ, ਤੇ 6635 ਦੀ ਭਰਤੀ ਜਿਹੜੀ 2022 ਦੇ ਵਿੱਚ ਪੂਰੀ ਹੁੰਦੀ ਹੈ, ਉਹ ਵੀ ਜਿਹੜੀ ਪਹਿਲਾਂ ਦੇ ਸਮੇਂ 'ਚ ਨਿਕਲੀ ਹੁੰਦੀ ਹੈ। ਸੋ ਇਹ ਦੋ ਭਰਤੀਆਂ ਜਦੋਂ ਕੰਪਲੀਟ ਹੁੰਦੀਆਂ ਨੇ, ਸੋ ਇਹਨਾਂ ਦੋਨਾਂ ਭਰਤੀਆਂ ਦੇ ਵਿੱਚ ਇੱਕ ਕੋਰਟ ਕੇਸ ਜਿਹੜਾ ਹੈ ਉਹ ਲੱਗਿਆ ਹੁੰਦਾ ਹੈ। ਕੋਰਟ ਕੇਸ ਕਿਹੜਾ ਹੈ ਤੇ ਉਸ ਦਾ ਕੀ ਮਸਲਾ ਹੈ, ਉਸ ਨੂੰ ਆਪਾਂ ਬੜੇ ਧਿਆਨ ਨਾਲ ਸਮਝਦੇ ਹਾਂ। ਸੋ ਆਪਾਂ ਸਭ ਤੋਂ ਪਹਿਲਾਂ ਇੱਥੇ ਸਮਝਦੇ ਹਾਂ ਕਿ ਜਿਹੜਾ 7/2 ਨੂੰ ਨੋਟਿਸ ਆਇਆ, ਜਿਸ ਦੇ ਵਿੱਚ 6635 ਦੀ ਗੱਲ ਕਰਦੇ ਨੇ। 6635 ਦੀ ਭਰਤੀ ਦੀ ਜੇਕਰ ਇਹ ਗੱਲ ਕਰਦੇ ਨੇ, 30/7/2021 ਨੂੰ ਪੋਸਟਾਂ ਕੱਢੀਆਂ ਜਾਂਦੀਆਂ ਨੇ, ਫਾਰਮ ਭਰਨ ਦੀ ਲਾਸਟ ਡੇਟ 12/9/21 ਰੱਖੀ ਜਾਂਦੀ ਹੈ ਤੇ ਉਸ ਦੇ ਵਿੱਚ ਪੇਪਰ ਲੈ ਕੇ ਬੱਚਿਆਂ ਦੇ ਡਾਕੂਮੈਂਟ ਚੈੱਕ ਕਰਕੇ ਉਹਨਾਂ ਦੀਆਂ ਸਿਲੈਕਸ਼ਨ ਸੂਚੀਆਂ ਜਾਰੀ ਕਰਕੇ ਉਹਨਾਂ ਨੂੰ ਨੌਕਰੀ ਦਿੱਤੀ ਜਾਂਦੀ ਹੈ ਤੇ ਕੁਝ ਸੀਟਾਂ ਖਾਲੀ ਵੀ ਰੱਖ ਲਈਆਂ ਜਾਂਦੀਆਂ। ਸੋ ਉਸ ਭਰਤੀ ਦੇ ਵਿੱਚ, ਉਸ ਭਰਤੀ ਨਾਲ ਕੀ ਪੂਰੀ ਪੰਜਾਬ ਦੀ ਹਰੇਕ ਭਰਤੀ ਦੇ ਨਾਲ ਸੰਬੰਧਿਤ EWS category ਦਾ ਇੱਕ ਕੇਸ ਜਿਹੜਾ ਹੈ ਮਾਣਯੋਗ ਹਾਈ ਕੋਰਟ ਦੇ ਵਿੱਚ ਲੱਗਦਾ ਹੈ, ਜਿਸ ਦਾ ਨੰਬਰ ਹੈ 14988 ਆਫ 2023, ਰਜੋਬਾਈ ਤੇ ਹੋਰ ਬਨਾਮ ਪੰਜਾਬ ਸਰਕਾਰ। ਸੋ ਇੱਕ ਹੋਰ ਉਸ ਦੇ ਵਿੱਚ ਸਿਵਲ ਰਿਟ ਪਟੀਸ਼ਨ ਲੱਗਦੀ ਹੈ, ਉਸ ਦੇ ਨਾਲ ਹੋਰ ਬੜੇ ਕੇਸ ਨੇ ਜਿਹੜੇ ਕਿ ਡਿਸਪੋਜ਼ ਆਫ ਹੁੰਦੇ ਨੇ। ਕਿੰਨੀ ਤਰੀਕ ਨੂੰ? 14/10/2024 ਨੂੰ। ਤੇ ਉਸ ਦੇ ਜਿਹੜੇ ਫੈਸਲੇ ਦੀਆਂ ਲਾਈਨਾਂ ਨੇ ਉਹ ਇਹਨਾਂ ਨੇ ਇੱਥੇ ਮੈਂਸ਼ਨ ਕੀਤੀਆਂ ਹੋਈਆਂ ਨੇ ਕਿ ਸੁਪਰੀਮ ਕੋਰਟ ਦੇ ਆਰਡਰ ਦੇ ਅਕੋਰਡਿੰਗ ਜਿਹੜੇ EWS ਦੀ ਕੈਟਾਗਰੀ ਨਾਲ ਸੰਬੰਧਿਤ ਜਿਹੜੀ ਰਿਜ਼ਰਵੇਸ਼ਨ ਹੈ ਉਹ ਵਰਟੀਕਲੀ ਦੀ ਗੱਲਬਾਤ ਜਿਹੜੀ ਕੀਤੀ ਜਾਂਦੀ ਹੈ, ਪਰ ਪੰਜਾਬ ਦੇ ਵਿੱਚ ਜਿਹੜੀ ਹੈ ਉਹ ਭਰਤੀਆਂ ਦੇ ਵਿੱਚ ਵਰਟੀਕਲੀ ਰਿਜ਼ਰਵੇਸ਼ਨ ਦੀ ਜਗ੍ਹਾ ਇੱਕ ਅਲੱਗ ਤੋਂ EWS ਨੂੰ ਰਿਜ਼ਰਵੇਸ਼ਨ ਪ੍ਰੋਵਾਈਡ ਕੀਤੀ ਗਈ, ਪਰ ਜਿਵੇਂ ਕੇਂਦਰ ਦੇ ਵੱਲੋਂ ਉਹ ਜਾਰੀ ਕੀਤੀ ਗਈ ਉਸ ਗਾਈਡਲਾਈਨ ਦੇ ਮੁਤਾਬਕ ਉਹ ਨਹੀਂ ਹੋਈ। ਸੋ ਕੋਰਟ ਕੇਸ ਹੋਏ, ਕੋਰਟ ਕੇਸ ਜਿਹੜੀ ਉਹ ਸਰਕਾਰ ਹਾਰੀ, EWS ਦੇ ਬੱਚੇ ਜਿੱਤੇ। ਸੋ ਉਸ ਦੇ ਨਾਲ ਉਸ ਦੇ ਸੰਬੰਧਿਤ ਜਿਹੜੀਆਂ ਲਿਸਟਾਂ ਨੇ ਉਹ ਰੀਕਾਸਟ ਕਰਕੇ ਦੁਬਾਰਾ ਪਾਈਆਂ ਜਾ ਰਹੀਆਂ ਨੇ। ਸੋ ਲਾਸਟ ਲਾਈਨ ਤੁਸੀਂ ਪੜ੍ਹ ਸਕਦੇ ਹੋ ਕਿ ਮਾਨਯੋਗ ਹਾਈ ਕੋਰਟ ਵੱਲੋਂ ਜੋ ਫੈਸਲਾ ਹੋਇਆ 3/2/25 ਰਾਹੀਂ ਸਿੱਖਿਆ ਬੋਰਡ ਦੇ ਸਕੱਤਰ ਵੱਲੋਂ ਵੀ ਜਿਹੜੀਆਂ ਆਰਡਰ ਦਿੱਤੇ ਗਏ, ਆਰਡਰ ਨੰਬਰ ਵੀ ਇੱਥੇ ਲੱਗਿਆ ਹੋਇਆ ਕਿ 14/10/2024 ਦੇ ਜਿਹੜੇ ਹੁਕਮ ਆਏ ਕੋਰਟ ਦੇ ਤੇ 3/2/25 ਜਿਹੜਾ ਸਕੱਤਰ ਵੱਲੋਂ ਹੁਕਮ ਹੋਏ, ਤਾਂ 6635 ਟੀਚਰਾਂ ਦੀ ਭਰਤੀ ਦੀ ਜਿਹੜੀ ਲਿਸਟ ਹੈ ਉਹਨੂੰ ਰੀਕਾਸਟ ਕਰਨ ਦੇ ਹੁਕਮ ਹੋਏ। ਸੋ ਇਹਨਾਂ ਨੇ ਲਿਖਿਆ ਕਿ ਅਸੀਂ ਰੀਕਾਸਟ ਦੀ ਜਿਹੜੀ ਲਿਸਟ ਹੈ ਉਸ ਨੂੰ ਬੋਰਡ ਦੇ ਉੱਪਰ ਪਾਰਨ ਜਾ ਰਹੇ ਹਾਂ, ਜਿਹੜੀ ਵੈਬਸਾਈਟ ਹੈ। ਸੇਮ ਹੀ ਨੋਟਿਸ ਜਿਹੜਾ ਹੈ ਤੁਹਾਨੂੰ ਇੱਥੇ 3704 ਦੇ ਲਈ ਦੇਖਣ ਨੂੰ ਮਿਲੇਗਾ 7/2/2025 ਦੇ ਵਿੱਚ। ਇਸ ਦੇ ਵਿੱਚ ਵੀ ਸਾਰੀ ਡਿਟੇਲ ਉਸੇ ਤਰੀਕੇ ਨਾਲ ਉਸੇ ਹੀ ਕੋਰਟ ਦਾ ਜਿਹੜਾ ਫੈਸਲਾ ਹੈ ਉਸੇ ਦਾ ਹੀ ਜਿਹੜਾ ਰੈਫਰਲ ਦਿੰਦੇ ਹੋਏ। ਸੋ ਇਹ ਸਾਰਾ ਇਸ ਦੇ ਵਿੱਚ ਲਿਖਿਆ ਕਿ 3704 ਦੇ ਵੀ ਵੱਖ-ਵੱਖ ਵਿਸ਼ਿਆਂ ਨਾਲ ਸੰਬੰਧਿਤ ਜਿਹੜੀ ਹੈ ਉਹ ਰੀਕਾਸਟ ਕਰਨ ਦੇ ਹੁਕਮ ਜਿਹੜੇ ਉਹ ਦਿੱਤੇ ਜਾ ਰਹੇ ਹੈ। ਸਭ ਤੋਂ ਪਹਿਲੀ ਚੀਜ਼ ਇੱਥੇ ਇਹ ਸਮਝੋ ਕਿ ਜਿਸ ਚੀਜ਼ ਨੂੰ ਬੱਚਿਆਂ ਦੇ ਵਿੱਚ ਜਾਂ ਸਾਥੀਆਂ ਦੇ ਵਿੱਚ ਇੱਕ ਚੀਜ਼ ਹੈ, ਉਹ ਇੱਥੇ ਮੈਂ ਕਲੀਅਰ ਕਰ ਦਿਆਂ ਗੱਲ ਕਿ ਫਿਲਹਾਲ ਇਸ ਦੇ ਵਿੱਚ ਜੋ ਯੂਨੀਅਨਸ ਵੱਲੋਂ ਵੀ ਗੱਲਬਾਤ ਕੀਤੀ ਗਈ ਹੈ, ਉਹ ਵੀ ਇਹੀ ਮੈਸੇਜ ਜੋ ਯੂਨੀਅਨ ਵੱਲੋਂ ਵੀ, ਚਾਹੇ 3704 ਹੈ ਚਾਹੇ 6635 ਹੈ, ਉਹਨਾਂ ਰਾਹੀਂ ਵੀ ਜਿਹੜਾ ਆਡੀਓ ਦੇ ਰਾਹੀਂ ਮੈਸੇਜ ਦਿੱਤਾ ਗਿਆ ਕਿ ਸ਼ਨੀਵਾਰ ਤੇ ਐਤਵਾਰ ਨੂੰ ਡਾਇਰੈਕਟੋਰੇਟ ਵਿਖੇ ਛੁੱਟੀ ਹੋਣ ਦੇ ਕਰਕੇ ਡਾਇਰੈਕਟਰ ਜਿਹੜੇ ਨਵੇਂ ਨੇ ਉਹਨਾਂ ਨਾਲ ਗੱਲਬਾਤ ਨਹੀਂ ਹੋ ਪਾ ਰਹੀ, ਉਹਨਾਂ ਦੇ ਫੋਨ ਨੰਬਰ ਲੈ ਕੇ ਗੱਲਬਾਤ ਜਿਹੜੀ ਉਹ ਕੀਤੀ ਜਾਏਗੀ। ਤੇ ਸੋਮਵਾਰ ਤੱਕ ਨੂੰ ਕਲੀਅਰ ਹੋਏਗਾ ਕਿ ਲਿਸਟਾਂ ਦੇ ਬਾਅਦ ਦਾ ਪ੍ਰੋਸੀਜਰ ਕੀ ਹੈ ਜਾਂ ਇਹਨਾਂ ਲਿਸਟਾਂ ਨਾਲ ਕਿਸ ਤਰ੍ਹਾਂ ਦਾ ਇਫੈਕਟ ਹੋ ਰਿਹਾ ਹੈ। ਤੇ 6635 ਦਾ ਜੇਕਰ ਮੈਨੂੰ ਇੰਨਾ ਨਹੀਂ ਧਿਆਨ, ਪਰ 3704 ਦੇ ਵਿੱਚ ਜਿਹੜਾ ਹੈ ਗਰੁੱਪ ਵੀ WhatsApp ਬਣਾਇਆ ਗਿਆ ਕਿ ਜਿਹੜੇ ਵਿਦਿਆਰਥੀਆਂ ਦਾ, ਜਿਹੜੇ ਕੈਂਡੀਡੇਟਸ ਜਿਹੜੇ ਜੋਬ ਕਰ ਰਹੇ ਨੇ ਪਰ ਉਹਨਾਂ ਦਾ ਨਾਮ ਰੀਕਾਸਟ ਲਿਸਟ ਵਿੱਚ ਨਹੀਂ ਆਇਆ, ਸੋ ਉਹ WhatsApp group ਵੀ ਜਿਹੜਾ ਉਹ ਜੁਆਇਨ ਕਰਕੇ ਉਹ ਬੱਚੇ ਇਕੱਠੇ ਹੋ ਸਕਦੇ ਨੇ, ਤਾਂ ਕਿ ਸੋਮਵਾਰ ਨੂੰ ਜਦੋਂ ਭਰਤੀ ਬੋਰਡ ਦੇ ਨਾਲ ਕੋਈ ਇਸ ਮੁਤਾਬਕ ਕੋਈ ਗੱਲਬਾਤ ਹੁੰਦੀ ਹੈ, ਸੋ ਇਹਨਾਂ ਲਿਸਟਾਂ ਦਾ ਕੀ ਪ੍ਰਭਾਵ ਜਿਹੜਾ ਹੈ ਉਹ ਪੈਣਾ ਹੈ ਜਾਂ ਕੀ ਪ੍ਰਭਾਵ ਪੈ ਸਕਦਾ ਹੈ, ਉਸ 'ਤੇ ਜਿਹੜੀ ਸਾਰੀ ਵਿਚਾਰ ਚਰਚਾ ਹੈ ਉਹ ਸੋਮਵਾਰ ਨੂੰ ਭਰਤੀ ਬੋਰਡ ਜਾ ਕੇ ਜਿਹੜੀ ਉਹ ਪੁੱਛਗਿੱਛ ਜਿਹੜੀ ਉਹ ਕੀਤੀ ਜਾਵੇ, DPI ਦਫ਼ਤਰ ਜਾ ਕੇ ਮਿਲਿਆ ਜਾਵੇ। ਸੋ ਇਹ ਲਿਸਟਾਂ ਦੇ ਨਾਲ ਕੀ ਪ੍ਰਭਾਵ ਪੈ ਸਕਦਾ ਹੈ ਉਹ ਸੋਮਵਾਰ 'ਤੇ ਜਿਹੜੀ ਗੱਲ ਹੈ ਉਹ ਯੂਨੀਅਨ ਵੱਲੋਂ ਕਲੈਰੀਫਾਈ ਕੀਤੀ ਜਾਏਗੀ। ਇਸੇ ਕਰਕੇ ਅਸੀਂ ਵੀ ਇਸ ਵੀਡੀਓ ਦੇ ਵਿੱਚ ਕੀ ਪ੍ਰਭਾਵ ਉਸਦੇ ਹਨ ਕੀ ਨਹੀਂ ਹਨ ਉਸ 'ਤੇ ਅਸੀਂ ਵਿਚਾਰ ਨਹੀਂ ਕਰਾਂਗੇ। ਕਿਉਂ? ਕਿਉਂਕਿ ਕਿਸੇ ਵੀ ਤਰ੍ਹਾਂ ਦੇ ਨੋਟਿਸ ਦੇ ਵਿੱਚੋਂ ਚੀਜ਼ ਬਿਲਕੁਲ ਉੱਭਰਦੀ ਹੋਈ ਸਾਹਮਣੇ ਨਜ਼ਰ ਨਹੀਂ ਆ ਰਹੀ, ਚਾਹੇ ਉਹ ਦੋਵੇਂ ਭਰਤੀਆਂ ਦੀ ਗੱਲ ਹੋਵੇ। ਸੋ ਯੂਨੀਅਨ ਮੈਂਬਰ ਜਦੋਂ ਤੱਕ ਸੋਮਵਾਰ ਜਾਂ ਮੰਗਲਵਾਰ ਤੱਕ DPI ਦਫ਼ਤਰ ਭਰਤੀ ਬੋਰਡ ਦੇ ਨਾਲ ਜਿਹੜੀ ਗੱਲਬਾਤ ਕਰਦੇ ਨੇ, ਉਦੋਂ ਤੱਕ ਆਪਾਂ ਇਸ ਦੇ ਉੱਪਰ ਕਿਸੇ ਵੀ ਤਰ੍ਹਾਂ ਦੀ ਵਿਚਾਰ ਚਰਚਾ ਟਿੱਪਣੀ ਤੋਂ ਬਚਾਂਗੇ। ਪਰ ਆਪਾਂ ਇਸ ਦੇ ਵਿੱਚ ਇੱਕ ਦੂਸਰੀ ਜਿਹੜੀ ਇੰਪੋਰਟੈਂਟ ਗੱਲ ਕਰਦੇ ਹਾਂ, ਜਿਵੇਂ ਮੈਂ ਇੱਥੇ ਸਾਹਮਣੇ ਇੱਕ ਲਿਸਟ ਖੋਲ੍ਹੀ ਹੋਈ ਹੈ 3704 ਭਰਤੀ ਜਿਹੜੀ ਹੈ, ਉਸ ਦੇ ਵਿੱਚ ਇਹ ਲਿਸਟ ਜੇਕਰ ਅਸੀਂ ਇੱਥੇ ਦੇਖ ਲਈਏ, ਇਹ 6635 ਦੀ ਲਿਸਟ ਹੈ ਜੀ ਜਿਹੜੀ ਇਹ ਖੋਲ੍ਹੀ ਹੋਈ ਹੈ, ਔਰ ਇੱਕ ਲਿਸਟ ਜਿਹੜੀ ਹੈ ਇਹ Master cadre 3704 ਦੀ ਮੈਥ ਦੀ ਲਿਸਟ ਹੈ। ਸੋ ਇਹਨਾਂ ਲਿਸਟਾਂ ਦੇ ਵਿੱਚ ਹੁਣ EWS ਦਾ ਕੇਸ ਕੀ ਹੈ, ਇਸ ਨੂੰ ਸਮਝੋ ਬੜੇ ਧਿਆਨ ਨਾਲ ਕਿ EWS ਨੂੰ ਵਰਟੀਕਲੀ ਰਿਜ਼ਰਵੇਸ਼ਨ ਦਾ ਮਤਲਬ ਇਹ ਹੁੰਦਾ ਕਿ ਪੂਰੇ ਭਾਰਤ ਦੇ ਵਿੱਚ ਜਾਂ ਆਪਣੇ ਪੰਜਾਬ ਦੇ ਵਿੱਚ ਵੀ ਜਿਹੜੀ ਰਿਜ਼ਰਵੇਸ਼ਨ ਹੈ, ਚਾਹੇ ਉਹ ਜਿਹੜੀ ਵੀ ਕੈਟਾਗਰੀ ਹੋਵੇ, ਸਭ ਤੋਂ ਪਹਿਲੀ ਜਿਹੜੀ ਮੈਰਿਟ ਲਿਸਟ ਹੈ ਉਹ ਓਪਨ ਦੇ ਹਿਸਾਬ ਨਾਲ ਬਣਦੀ ਕਿ ਜੇਕਰ ਕਿਸੇ ਬੱਚੇ ਦੇ ਬਹੁਤ ਜ਼ਿਆਦਾ ਨੰਬਰ ਹਨ ਤਾਂ ਓਪਨ ਵਿੱਚ ਕਾਊਂਟ ਕੀਤੇ ਜਾਂਦੇ ਹੈ। ਪਰ EWS ਨੂੰ ਪੰਜਾਬ ਦੇ ਵਿੱਚ ਜਿਹੜਾ ਇਸ ਤਰੀਕੇ ਦਾ ਕੰਮ ਨਹੀਂ ਕੀਤਾ ਗਿਆ। EWS ਨੂੰ ਸਿਰਫ EWS ਦਾ ਕੋਟਾ ਦੇ ਕੇ ਉਹਨਾਂ ਨੂੰ ਵਰਟੀਕਲੀ ਰਿਜ਼ਰਵੇਸ਼ਨ ਦਾ ਲਾਭ ਜਿਹੜਾ ਉਹ ਨਹੀਂ ਦਿੱਤਾ ਗਿਆ। ਸੋ ਕੋਰਟ ਕੇਸ ਦੇ ਥਰੂ ਉਹਨਾਂ ਨੇ ਵਰਟੀਕਲੀ ਰਿਜ਼ਰਵੇਸ਼ਨ ਦਾ ਲਾਭ ਲਿਆ, ਉਹ ਲਾਗੂ ਹੋਇਆ ਤੇ ਉਸ ਦੇ ਹਿਸਾਬ ਨਾਲ ਲਿਸਟਾਂ ਰੀਕਾਸਟ ਹੋਈਆਂ। ਤੇ ਇਹ ਲਿਸਟਾਂ ਜਿੰਨੀਆਂ ਵੀ ਨੇ, ਇਸ ਵਿੱਚ ਤੁਸੀਂ ਇਸ ਤਰੀਕੇ ਦੇ ਬੱਚੇ ਵੀ ਦੇਖੋਗੇ ਕੈਂਡੀਡੇਟ ਕਿ ਜਿਹੜੇ ਨੌਕਰੀ ਨਹੀਂ ਕਰ ਰਹੇ ਪਰ ਉਹਨਾਂ ਦਾ ਲਿਸਟ ਵਿੱਚ ਨਾਮ ਆ ਗਿਆ, ਤੇ ਕੁਝ ਬੱਚੇ ਜਿਹੜੇ ਨੌਕਰੀ ਲੱਗੇ ਹੋਏ ਨੇ ਪਰ ਉਹਨਾਂ ਦਾ ਨਾਮ ਲਿਸਟ ਵਿੱਚ ਨਹੀਂ ਹੈ। ਸਿਰਫ ਇਸੇ ਚੀਜ਼ ਦਾ ਜਿਹੜਾ ਹੈ ਉਹ ਮੁੱਦਾ ਜਿਹੜਾ ਉਹ ਸਾਹਮਣੇ ਆ ਰਿਹਾ ਹੈ, ਕਿਉਂਕਿ ਜਿਹੜੇ ਵਿਦਿਆਰਥੀ ਕੈਂਡੀਡੇਟਸ ਦਾ ਨਾਮ ਨਹੀਂ ਆਇਆ, ਸੋ ਉਹਨਾਂ ਨਾਲ ਜਾਂ ਉਹਨਾਂ ਨਾਲ ਸੰਬੰਧਿਤ ਅੱਗੇ ਕੀ ਕਾਰਵਾਈ ਹੈ ਜਾਂ ਕਿਸ ਤਰ੍ਹਾਂ ਦਾ ਨੋਟਿਸ ਸਾਹਮਣੇ ਆਏਗਾ, ਉਸ ਦੇ ਲਈ ਜਿਹੜੀ ਵਿਚਾਰ ਚਰਚਾ, ਜਿਵੇਂ ਮੈਂ ਪਹਿਲਾਂ ਦੱਸ ਚੁੱਕਿਆ ਕਿ ਯੂਨੀਅਨ ਦੇ ਦੁਆਰਾ ਸੋਮਵਾਰ ਅਤੇ ਮੰਗਲਵਾਰ ਨੂੰ ਭਰਤੀ ਬੋਰਡ ਅਤੇ DPI ਜਾ ਕੇ ਇਸ ਮੁੱਦੇ ਤੇ ਵਿਚਾਰ ਚਰਚਾ ਗੱਲਬਾਤ ਜਿਹੜੀ ਉਹ ਕੀਤੀ ਜਾਵੇਗੀ। WhatsApp group ਬਣਾਏ ਜਾ ਰਹੇ ਨੇ, ਯੂਨੀਅਨਸ ਨਾਲ ਕੰਟੈਕਟ ਕੀਤਾ ਜਾ ਰਿਹਾ। ਇਸ ਦਾ ਕੀ ਅੱਗੇ ਦਾ ਪ੍ਰੋਸੈਸ ਹੋਏਗਾ ਉਹ ਉੱਥੋਂ ਪਤਾ ਲੱਗੇਗਾ। ਹੁਣ ਲਿਸਟਾਂ ਦੇ ਵਿੱਚ ਕੀ ਹੁੰਦਾ ਹੈ ਕਿ ਜਦੋਂ EWS ਦੇ ਕੁਝ ਬੱਚੇ ਉਸ ਵਿੱਚ ਐਂਟਰ ਹੁੰਦੇ ਨੇ, ਸੋ ਕੁਝ ਬੱਚੇ ਜਿਹੜੇ ਜੋਬ ਦੇ ਵਿੱਚ ਨੇ ਉਹਨਾਂ ਦਾ ਨਾਮ ਜਿਹੜਾ ਲਿਸਟਾਂ ਵਿੱਚ ਨਹੀਂ ਆ ਰਿਹਾ। ਸੋ ਜਿਸ ਤਰੀਕੇ ਨਾਲ ਆਪਾਂ ਆਮ ਹੀ ਸੁਣਦੇ ਹਾਂ ਕਿ ਜਦੋਂ ਵੀ ਕੋਈ ਕੇਸ ਕਿਸੇ ਭਰਤੀ ਤੇ ਲੱਗਿਆ ਹੁੰਦਾ, ਸੋ ਕੁਝ ਸੀਟਾਂ ਜੋ ਅਫੈਕਟ ਹੋ ਸਕਦੀਆਂ ਨੇ ਉਹ ਕੋਰਟ ਦੇ ਦੁਆਰਾ ਖਾਲੀ ਰਖਵਾਈਆਂ ਜਾਂਦੀਆਂ ਨੇ, ਜੋ ਵੀ ਸੀਟਾਂ ਅਫੈਕਟ ਹੋ ਸਕਦੀਆਂ ਨੇ। ਪਰ ਇਹਨਾਂ ਲਿਸਟਾਂ ਦੇ ਵਿੱਚ ਜੋ 3704 ਭਰਤੀ ਦੀ ਲਿਸਟਾਂ ਨੂੰ ਵੇਖ ਕੇ ਸਮਝ ਆ ਰਿਹਾ ਹੈ ਕਿ ਜੇਕਰ ਉਹ ਸੀਟਾਂ ਖਾਲੀ ਵੀ ਰੱਖੀਆਂ ਜਾ ਰਹੀਆਂ ਨੇ, ਸੋ EWS ਉੱਥੇ ਲੱਗ ਸਕਦਾ, ਪਰ ਜੋ ਬੱਚੇ ਲੱਗ ਗਏ ਨੇ ਉਹਨਾਂ ਦੇ ਨਾਮ ਇਹਨਾਂ ਲਿਸਟਾਂ ਵਿੱਚ ਕਿਉਂ ਨਹੀਂ ਹੈਗੇ। ਸੋ ਇਸ ਚੀਜ਼ ਨੂੰ ਸਮਝਣ ਦੀ ਜਿਹੜੀ ਲੋੜ ਵੀ ਹੈ। ਤੇ ਦੂਸਰਾ, ਜਦੋਂ ਯੂਨੀਅਨ ਜਿਹੜੀ ਹੈ ਬੋਰਡ ਨਾਲ ਕੋਈ ਗੱਲਬਾਤ ਕਰਕੇ ਕਿਸੇ ਵੀ ਮੈਸੇਜ ਦੇ ਥਰੂ ਸਾਰੀ ਭਰਤੀ ਨੂੰ ਕੁਝ ਦੱਸਣਗੇ, ਇਸ ਮੁੱਦੇ ਦੇ ਉੱਪਰ ਵਿਚਾਰ ਚਰਚਾ ਕਰਨਗੇ, ਸੋ ਉਦੋਂ ਜਿਹੜੀ ਜਾਣਕਾਰੀ ਨਿਕਲ ਕੇ ਸਾਹਮਣੇ ਆਏਗੀ ਉਦੋਂ ਅਸੀਂ ਵੀ ਤੁਹਾਡੇ ਨਾਲ ਚੈਨਲ ਦੇ ਮਾਧਿਅਮ ਤੋਂ ਤੁਹਾਡੇ ਨਾਲ ਜ਼ਰੂਰ ਇਸ ਚੀਜ਼ ਨੂੰ ਡਿਸਕਸ ਕਰਾਂਗੇ। ਪਰ ਫਿਲਹਾਲ ਹਾਲ ਦੀ ਘੜੀ ਨਾ ਤਾਂ ਮੈਂ ਤੁਹਾਨੂੰ ਇੱਥੇ ਕਿਸੇ ਤਰ੍ਹਾਂ ਦੀ ਕੋਈ ਨੈਗੇਟਿਵਿਟੀ ਵੰਡਣ ਆਇਆ ਤੇ ਨਾ ਹੀ ਤੁਹਾਨੂੰ ਕੋਈ ਪੋਜ਼ੀਟਿਵਿਟੀ। ਮੈਂ ਸਿਰਫ ਇਹ ਇੱਥੇ ਦੱਸਣ ਆਇਆ ਕਿ ਲਿਸਟਾਂ ਦਾ ਵਿੱਚ ਜੋ ਮੇਨ ਗੱਲਬਾਤ, ਜਿਵੇਂ ਕਈ ਵਿਦਿਆਰਥੀਆਂ ਨੂੰ ਇਹ ਸਮਝ ਨਹੀਂ ਆਉਂਦਾ ਕਿ ਲਿਸਟਾਂ ਦਾ ਹੇਰਫੇਰ ਹੋ ਕੀ ਰਿਹਾ। ਸੋ ਲਿਸਟਾਂ ਦੇ ਵਿੱਚ ਕੁੱਲ ਮਿਲਾ ਕੇ ਇੰਨਾ ਹੇਰਫੇਰ ਹੈ ਕਿ ਜੋ EWS ਦੇ ਬੱਚੇ ਫੁੱਲ ਮਾਰਕਸ ਲੈਣ ਤੋਂ ਬਾਅਦ ਵੀ ਉਹ ਓਪਨ ਦੇ ਵਿੱਚ ਨਹੀਂ ਜਾਂਦੇ ਸੀ, ਸੋ ਉਹਨਾਂ ਬੱਚਿਆਂ ਨੂੰ ਓਪਨ ਵਿੱਚ ਜਗ੍ਹਾ ਦਿੱਤੀ ਜਾ ਰਹੀ ਹੈ। ਸੋ ਜਿਸ ਕਰਕੇ EWS ਦੀ ਮੈਰਿਟ ਹੋਰ ਡਾਊਨ ਆਉਂਦੀ ਹੈ ਤੇ ਓਪਨ ਦੇ ਵਿੱਚ ਜੋ ਬੱਚੇ ਪਹਿਲਾਂ ਲੱਗੇ ਹੁੰਦੇ ਨੇ ਉਹਨਾਂ ਵਿੱਚੋਂ ਕੁਝ ਬਾਹਰ ਹੋ ਜਾਂਦੇ ਨੇ। ਸੋ ਉਹ ਬਾਹਰ ਹੋਣ ਦੇ ਕਰਕੇ ਕੁਝ ਬੱਚੇ ਜੋ ਜੋਬ ਕਰ ਰਹੇ ਨੇ ਪਰ ਉਹਨਾਂ ਦਾ ਨਾਮ ਲਿਸਟ ਵਿੱਚ ਨਹੀਂ ਆ ਪਾਇਆ। ਸੋ ਇਹ ਬੇਸਿਕ ਇੱਕ ਮੁੱਦਾ ਹੈ, ਬੇਸਿਕ ਜਿਹੜੀ ਇਸ ਲਿਸਟਾਂ ਦੀ ਜਿਹੜੀ ਹੈ ਉਹ ਗੱਲਬਾਤ ਹੈ।
ਜੇਕਰ ਅਸੀਂ ਗੱਲਬਾਤ ਕਰੀਏ 5994 ਭਰਤੀ, ਉਹ ਇੱਕ ਔਨਗੋਇੰਗ ਪ੍ਰੋਸੈਸ ਦੇ ਵਿੱਚ ਭਰਤੀ ਹੈ, ਜੋ ਹਜੇ ਕੰਪਲੀਟ ਨਹੀਂ ਹੋਈ ਤੇ ਉਸ ਵਿੱਚ ਕੁਝ ਬੱਚਿਆਂ ਦੇ ਨਾਮ ਪਹਿਲਾਂ ਆਏ ਲਿਸਟਾਂ ਵਿੱਚ, ਹੁਣ ਬਾਹਰ ਵੀ ਹੋ ਗਏ, ਪਰ ਹਜੇ ਉਹ ਜੁਆਇਨ ਨਹੀਂ ਹੋਏ। ਇਸ ਕਰਕੇ ਉਹ ਇੱਕ ਔਨਗੋਇੰਗ ਪ੍ਰੋਸੈਸ ਦੀ ਭਰਤੀ ਹੈ ਕਿ ਉਸ ਦੇ ਵਿੱਚ ਹਜੇ ਕੁਝ ਵੀ ਫਾਈਨਲਾਈਜ਼ ਨਹੀਂ ਹੈ। ਪਰ ਜੋ 3704 ਜਾਂ 6635 ਭਰਤੀ ਹੈ, ਇਹ ਫਾਈਨਲਾਈਜ਼ ਹੋ ਚੁੱਕੀਆਂ ਨੇ, ਬੱਚੇ ਭਰਤੀਆਂ ਦੇ ਵਿੱਚ ਕੰਮ ਕਰ ਰਹੇ ਨੇ, ਸਕੂਲਾਂ ਵਿੱਚ ਜੁਆਇਨ ਹੋ ਚੁੱਕੇ ਨੇ, ਪ੍ਰੋਬੇਸ਼ਨ ਕਲੀਅਰ ਕਰ ਚੁੱਕੇ ਨੇ ਤੇ ਉਸ ਤੋਂ ਬਾਅਦ ਵੀ ਉਹਨਾਂ ਦਾ ਜਿਹੜਾ ਹੈ ਉਹ ਲਿਸਟਾਂ ਦੇ ਵਿੱਚ ਨਾਮ ਉਲਟ ਫੇਰ ਹੋ ਕੇ ਆ ਰਹੇ ਨੇ। ਸੋ ਜੇਕਰ ਇਸ ਦੇ ਉੱਪਰ ਸਹੀ ਗੱਲਬਾਤ ਤੁਸੀਂ ਜਾਣਨੀ ਹੈ, ਸੋ ਇਸ ਦੀ ਵੀਡੀਓ ਅਸੀਂ ਸੋਮਵਾਰ, ਮੰਗਲਵਾਰ ਜਾਂ ਬੁੱਧਵਾਰ ਦੇ ਦਿਨਾਂ ਦੇ ਵਿੱਚ ਜਿਹੜੀ ਪਾਵਾਂਗੇ, ਜਦੋਂ ਯੂਨੀਅਨ ਬੋਰਡ ਦੇ ਨਾਲ ਗੱਲਬਾਤ ਕਰਕੇ ਆਏਗੀ। ਸੋ ਉਦੋਂ ਤੱਕ ਤੁਸੀਂ ਵੀ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਦੀ ਵੀ ਦੱਸੀ ਹੋਈ ਗੱਲਬਾਤ ਤੇ ਵਿਚਾਰ ਨਾ ਕਰੋ। ਕਿਸੇ ਦੇ ਵੀ ਜੋ ਤੁਹਾਨੂੰ ਗੱਲਬਾਤ ਦੇ ਵਿੱਚ ਕੋਈ ਪੁੱਠੀ ਦਿਸ਼ਾ ਦੇ ਰਿਹਾ ਹੈ, ਕੋਈ ਗਲਤ ਦਿਸ਼ਾ ਨਿਰਦੇਸ਼ ਤੁਹਾਡੇ ਸਾਹਮਣੇ ਆ ਰਹੇ ਹੈ, ਉਹਨਾਂ ਦੇ ਵਿੱਚ ਨਾ ਪਾਓ। ਯੂਨੀਅਨ ਤੁਹਾਨੂੰ ਕਿਸ ਤਰੀਕੇ ਨਾਲ ਸਮਝਾਉਂਦੀ ਹੈ, ਯੂਨੀਅਨ ਕਿਸ ਤਰੀਕੇ ਨਾਲ ਬੋਰਡ ਨਾਲ ਗੱਲਬਾਤ ਕਰਕੇ ਆਉਂਦੀ ਹੈ, ਬੋਰਡ ਕਿਸ ਤਰੀਕੇ ਨਾਲ ਇਸ ਨੋਟਿਸ ਨੂੰ ਸਮਝਾਉਂਦਾ ਹੈ ਯੂਨੀਅਨ ਨੂੰ, ਜਾਂ ਅੱਗੇ ਦੇ ਪ੍ਰੋਸੈਸ ਕੀ ਹੋਣਗੇ ਉਹਨਾਂ ਨੂੰ ਸਮਝਾਉਂਦਾ ਹੈ। ਸੋ ਯੂਨੀਅਨ ਦੇ ਉੱਪਰ ਜਿਹੜਾ ਹੈ ਤੁਸੀਂ ਆਪਣਾ ਦਾਰੋਮਦਾਰ ਸਿੱਟੋ ਔਰ ਯੂਨੀਅਨ ਨੂੰ ਜਿਹੜੀ ਗੱਲਬਾਤ ਕਰਨ ਦਿਓ, ਯੂਨੀਅਨ ਦੇ ਦਿਸ਼ਾ ਨਿਰਦੇਸ਼ਾਂ ਨੂੰ ਮੰਨੋ ਤੇ ਉਸ ਦੀ ਜਿਹੜੀ ਪਾਲਣਾ ਕਰੋ। ਆਲਤੂ ਫਾਲਤੂ ਅਸੀਂ ਕਿਸੇ ਦੀਆਂ ਗੱਲਾਂ ਜੇਕਰ ਉਸ ਦੇ ਵਿੱਚ ਆਉਣੇ ਆ, ਉਸ ਦੇ ਵਿੱਚ ਨੁਕਸਾਨ ਸਾਡਾ ਹੀ ਹੁੰਦਾ, ਕਿਉਂਕਿ ਅਸੀਂ ਮਾਨਸਿਕ ਤੌਰ 'ਤੇ ਪਰੇਸ਼ਾਨ ਹੁੰਦੇ ਹਾਂ, ਕਿਉਂਕਿ ਬੜੇ ਬੱਚਿਆਂ ਦੇ ਮਨ ਵਿੱਚ ਡਾਊਟ ਇਹੀ ਹੈ ਕਿ ਜੇਕਰ ਸਾਡਾ ਨਾਮ ਨਹੀਂ ਆਇਆ ਤਾਂ ਕਿਤੇ ਉਹ ਨੌਕਰੀ ਤੋਂ ਤਾਂ ਨਹੀਂ ਹਟਾਉਂਦੇ ਜਾਂ ਕੁਛ ਇੱਦਾਂ ਦੀਆਂ ਗੱਲਾਂ ਨੇ। ਸੋ ਇਹਨਾਂ ਸਾਰੇ ਗਲਤ ਦਿਸ਼ਾ ਨਿਰਦੇਸ਼ਾਂ ਦੇ ਉੱਪਰ ਜਿਹੜਾ ਆਪਾਂ ਆਪਣਾ ਦਿਮਾਗ, ਆਪਣੀ ਸੋਝੀ ਜਿਹੜੀ ਉਸ ਨੂੰ ਖਰਾਬ ਨਾ ਕਰੀਏ। ਯੂਨੀਅਨ ਨੂੰ ਇੱਕ ਵਾਰ ਆਪਣੇ ਪੱਧਰ 'ਤੇ ਇਸ ਦੇ ਮੁਤਾਬਕ ਗੱਲਬਾਤ ਕਰਨ ਦਿਓ। ਯੂਨੀਅਨ ਤੁਹਾਡੇ ਨਾਲ ਵੀ ਗੱਲਬਾਤ ਕਰੇਗੀ। ਕੋਈ ਵੀ ਗੱਲਬਾਤ ਜਿਹੜੀ ਸਾਹਮਣੇ ਨਿਕਲ ਕੇ ਆਉਂਦੀ ਹੈ, ਉਹ ਤੁਹਾਡੇ ਨਾਲ ਜ਼ਰੂਰ ਅਸੀਂ ਚੈਨਲ ਦੇ ਮਾਧਿਅਮ 'ਤੇ ਵੀ ਸਾਂਝੀ ਕਰਾਂਗੇ। ਫਿਲਹਾਲ ਕਿਸੇ ਵੀ ਤਰ੍ਹਾਂ ਦੇ ਗਲਤ ਦਿਸ਼ਾ ਨਿਰਦੇਸ਼ 'ਤੇ ਤੁਸੀਂ ਧਿਆਨ ਨਾ ਦਿਓ ਤੇ ਆਪਣੇ ਆਪ ਨੂੰ ਜਿਹੜਾ ਹੈ ਉਹ ਚੰਗੀ ਸੋਝੀ ਵੱਲ ਲੈ ਕੇ ਜਾਓ। ਬਹੁਤ ਸਾਰੇ ਬੱਚੇ ਨੇ, ਇਕੱਠ ਇਕੱਠ ਹੈ, ਕੋਈ ਇੱਕ ਸਿੰਗਲ ਬੱਚੇ ਦੀ ਗੱਲ ਨਹੀਂ ਹੈ, ਬਹੁਤ ਬੱਚੇ ਨੇ, ਹਰੇਕ ਸਬਜੈਕਟ ਦੇ ਵਿੱਚ ਨੇ, ਚਾਹੇ 6635 ਦੀ ਭਰਤੀ ਹੋਵੇ, ਬਹੁਤ ਬੱਚਿਆਂ ਦੇ ਨਾਮ ਇੱਦਾਂ ਦੇ ਨੇ। ਸੋ ਕਿਸੇ ਵੀ ਤਰ੍ਹਾਂ ਘਬਰਾਉਣ ਦੀ ਜਿਹੜੀ ਉਹ ਲੋੜ ਨਹੀਂ ਹੈ। ਯੂਨੀਅਨ ਤੁਹਾਡੇ ਨਾਲ ਹੈ। ਯੂਨੀਅਨ ਜਿਹੜੀ ਚੀਜ਼ ਕਰ ਰਹੀ ਹੈ ਬੋਰਡ ਜਾ ਕੇ, ਉਹ ਤੁਹਾਡੇ ਕੰਮ ਜ਼ਰੂਰ ਆਵੇਗੀ। ਸੋ ਇਹ ਪ੍ਰੋਪਰ ਜਿਹੜਾ ਇਸ ਦਾ ਮਸਲਾ ਸੀ। ਬਾਕੀ ਇਸ ਦੇ ਉੱਪਰ ਹੋਰ ਖੁੱਲ੍ਹ ਕੇ ਜਿਹੜੀ ਗੱਲਬਾਤ ਹੈ, ਆਪਾਂ ਅਗਲੀ ਵੀਡੀਓ ਜਦੋਂ ਯੂਨੀਅਨ ਮਿਲ ਲਏਗੀ ਉਸ ਤੋਂ ਬਾਅਦ ਕਰਾਂਗੇ। ਸੋ ਫਿਲਹਾਲ ਦੇ ਲਈ ਇੰਨਾ ਹੀ ਸੀ 3704 ਚਾਹੇ 6635 ਦੀ ਭਰਤੀ ਦੇ ਮੁਤਾਬਕ। ਸੋ ਉਮੀਦ ਕਰਦੇ ਹਾਂ ਕਿ ਜਿੰਨੀ ਕੁ ਚੀਜ਼ ਸਾਨੂੰ ਸਮਝ ਆਈ ਸੀ, ਉਹੀ ਤੁਹਾਡੇ ਨਾਲ ਕਰ ਰਹੀ ਹੈ। ਸਭ ਤੋਂ ਇੰਪੋਰਟੈਂਟ ਚੀਜ਼ ਇਹੀ ਹੈ ਕਿ ਕਿਸੇ ਵੀ ਗਲਤ ਦਿਸ਼ਾ ਨਿਰਦੇਸ਼ ਤੇ ਹਜੇ ਤੁਸੀਂ ਫੋਕਸ ਨਹੀਂ ਕਰਨਾ। ਜਦੋਂ ਤੱਕ ਯੂਨੀਅਨ ਤੁਹਾਨੂੰ ਕਿਸੇ ਤਰ੍ਹਾਂ ਦਾ ਮੈਸੇਜ ਨਹੀਂ ਦਿੰਦੀ ਜਾਂ ਯੂਨੀਅਨ ਕਿਵੇਂ ਸਮਝਾਉਂਦੀ ਹੈ, ਉਸ ਤੇ ਹਜੇ ਵਿਚਾਰ ਕਰਨਾ ਹੈ। ਇਸ ਤਰੀਕੇ ਦੀ ਕਿਸੇ ਵੀ ਤਰ੍ਹਾਂ ਦੀ ਤੁਸੀਂ ਗਲਤਫਹਿਮੀ ਦੇ ਵਿੱਚ ਨਹੀਂ ਪੈਣਾ। ਸੋ ਧੰਨਵਾਦ, thank you very much. Video ਨੂੰ ਦੇਖਣ ਲਈ, ਸੁਣਨ ਲਈ ਧੰਨਵਾਦ।